ਆਉਣਾ ਦੇਖੀ ਇਧਰੋਂ। ਲਾਸਟ ਨਤੀਜਾ ਜਿਹੜਾ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਆਇਆ, ਟੋਹੜਾ ਜੋਨ ਤੋਂ ਵੱਡੀ ਜਿੱਤ ਆ ਜਿਹੜੀ ਸਾਬਕਾ ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ ਮਹੰਤ ਹਰਮਿੰਦਰ ਸਿੰਘ ਖਨੌੜਾ ਦੇ ਸੁਪੁੱਤਰ ਨੇ ਜਿੱਤੀ, ਅਠਾਰਾਂ ਸੌ ਪੰਜ ਵੋਟਾਂ ਤੇ ਵੱਡੀ ਜਿੱਤ ਹਾਸਲ ਕੀਤੀ ਹੈ। ਕਿਸ ਤਰ੍ਹਾਂ ਦੇਖਦੇ ਹੋ ਕਮਲ?
ਬਹੁਤ ਵਧੀਆ, thank you uncle, thank you. ਬਹੁਤ ਵਧੀਆ ਲੱਗਿਆ, ਬਹੁਤ ਹੀ ਜ਼ਿਆਦਾ ਵਧੀਆ। ਹਲਕੇ ਨੇ ਇੰਨਾ ਮਾਣ ਦਿੱਤਾ, ਮੈਂ ਸਾਰੇ ਟੋਹੜੇ ਹਲਕੇ ਦਾ ਧੰਨਵਾਦ ਕਰਨਾ ਨਾ, ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦਾ। ਸਾਰਿਆਂ ਨਾਲੋਂ ਵੱਧ ਕ੍ਰੈਡਿਟ ਫਾਦਰ ਸਾਹਿਬ ਦਾ, ਸਾਡੀ ਸਾਰੀ ਟੀਮ ਦਾ, ਤੇ ਉਹਨਾਂ ਨੇ ਇੱਕ ਭਰੋਸਾ ਜਤਾਇਆ ਜਤਾਇਆ ਤੇ ਮੈਂ ਉਹਨਾਂ ਦਾ ਇਹ ਕਹੂੰਗਾ ਜਿਹੜਾ ਭਰੋਸਾ
ਛੋਟੀ ਉਮਰ ਦੇ ਵਿੱਚ ਐਡੀ ਵੱਡੀ lead.
Thank you uncle, thank you. ਐਂ ਆ, ਜ਼ਿੰਮੇਵਾਰੀ ਵੱਡੀ ਹੈ ਜੀ, ਇੰਨੀ ਛੋਟੀ ਉਮਰ ਭਰੋਸਾ ਦਿਖਾਇਆ, ਮੈਂ ਦੁੱਗਣਾ ਕਰਕੇ ਮੋੜੂੰਗਾ ਜੀ ਇਹਨਾਂ ਦਾ।
ਬਿਲਕੁਲ, ਖਨੌੜਾ ਸਾਹਿਬ, ਪੁੱਤ ਦੀ ਜਿੱਤ ਹੋਈ ਹੈ ਬਹੁਤ ਵੱਡੀ, ਚਿਹਰੇ ਤੇ ਖੁਸ਼ੀ ਹੈ।
ਨਹੀਂ, ਨੇਚਰਲੀ ਹੁੰਦੀ ਆ, ਫਾਦਰ ਨੂੰ ਤਾਂ ਹੁੰਦੀ ਆ। ਆਪਣੇ ਬੇਟੇ ਨੂੰ ਮੈਂ ਆਪਣੀ ਉਮਰ ਦੇ ਵਿੱਚ ਖੜਾ ਕਰ ਲਿਆ ਇਹਨੂੰ ਪੱਚੀ ਸਾਲ ਦੀ ਉਮਰ ਦੇ ਵਿੱਚ, ਉਹ ਵੀ ਟੋਹੜਾ ਜੋਨ ਤੋਂ, ਜਿਹੜਾ ਟੋਹੜਾ ਜੋਨ ਤੋਂ ਜਿਹੜਾ ਬੇਟੇ ਨੂੰ ਆਪਾਂ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਬਣਾਇਆ, ਇਹ ਸਾਰੇ ਮੈਂ ਸਮਝਦਾ ਕਾਂਗਰਸ ਪਾਰਟੀ ਦੀ ਤੇ ਮੇਰੇ ਦੋਸਤਾਂ ਦੀ ਵੱਡੀ ਪ੍ਰਾਪਤੀ ਆ, ਤੇ ਮੈਂ ਸਾਰਿਆਂ ਦਾ ਇਸ ਗੱਲੋਂ thanks ਕਰਦਾ।
ਬਿਲਕੁਲ, ਬਹੁਤ ਵੱਡੀ ਜਿੱਤ ਆ, ਪੁੱਤ ਨੂੰ ਖੁਸ਼ੀ ਹੋਈ ਆ, ਬਾਪ ਬਾਪ ਨੂੰ ਖੁਸ਼ੀ ਹੋਈ ਆ ਪੁੱਤ ਦੀ ਜਿੱਤ ਤੇ, ਜਿੱਥੋਂ ਕਿ ਲਾਸਟ ਰਿਜ਼ਲਟ ਆ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਨਾਭਾ ਬਲਾਕ ਦੇ ਵਿੱਚ ਆਇਆ, ਉਹ ਕਾਂਗਰਸ ਪਾਰਟੀ ਦੇ ਖੇਮੇ 'ਚ ਗਿਆ। ਵੱਡੀ ਗੱਲ ਆ, ਜਿੱਥੇ ਕੋਈ ਖਨੌੜਾ ਸਾਹਿਬ ਨੇ ਵੱਡੀ ਗੱਲ ਆਖੀ ਹੈ, ਮਿਹਨਤ ਬੜੀ ਕੀਤੀ ਆ, ਜਿੱਥੋਂ ਕਿ ਅੱਜ ਵੱਡੀ ਜਿੱਤ ਆ ਜਿਹੜੀ ਛੋਟੀ ਉਮਰ ਦੇ ਵਿੱਚ ਅਠਾਰਾਂ ਸੌ ਪੰਜ ਵੋਟਾਂ ਤੇ ਵੱਡੀ ਜਿੱਤ ਹੋਈ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।